ਆਪਾਂ ਬਣਾਵਾਂਗੇ ਨਾਰੀਅਲ ਦੇ ਲੱਡੂ ਬਿਨਾਂ ਗੈਸ ਵਾਲੇ, ਬਹੁਤ ਹੀ ਟੇਸਟੀ ਤੇ ਕਲਰਫੁਲ ਜਿਹੇ। ਇਸ ਦੀਵਾਲੀ ਜਾਂ ਕਿਸੇ ਵੀ ਤਿਉਹਾਰ ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਉਹਦੇ ਲਈ ਲਾਵਾਂਗੇ ਆਪਾਂ ਦੋ ਕੌਲੀਆਂ ਨਾਰੀਅਲ ਦਾ ਬੁਰਾਦਾ। ਤੁਸੀਂ ਇੱਕ ਕੌਲੀ ਜਾਂ ਕੱਪ ਸੈੱਟ ਕਰ ਲਓ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪੀਸੀ ਹੋਈ ਚੀਨੀ ਇੱਕ ਕੌਲੀ ਪਾ ਲਵਾਂਗੇ, ਤੁਸੀਂ ਆਪਣੇ ਪਸੰਦ ਦੇ ਹਿਸਾਬ ਨਾਲ ਪਾ ਸਕਦੇ ਹੋ। ਉਸ ਤੋਂ ਬਾਅਦ ਪੌਣੀ ਕੌਲੀ ਆਪਾਂ ਸੁੱਕੇ ਦੁੱਧ ਦੀ ਪਾਈ ਆ। ਇਹਨਾਂ ਨੂੰ ਸਾਰੇ ਕੁਝ ਨੂੰ ਮਿਕਸ ਕਰ ਲੈਣਾ। ਉਸ ਤੋਂ ਬਾਅਦ ਇਹਦੇ ਵਿੱਚ ਬਿਲਕੁਲ ਥੋੜਾ ਥੋੜਾ ਕਰਕੇ ਦੁੱਧ ਪਾਉਂਦੇ ਜਾਣਾ ਤੇ ਇਹਦਾ ਡੋ ਦੀ ਤਰ੍ਹਾਂ ਬਣਾ ਦੇਣਾ। ਇਸ ਤਰ੍ਹਾਂ ਆਪਾਂ ਜਦੋਂ ਲੱਡੂ ਵੱਟੇ ਗਏ, ਲੱਡੂ ਬਣਾ ਲਵਾਂਗੇ। ਕੁਝ ਬਣਾਵਾਂਗੇ ਆਪਾਂ ਚਿੱਟੇ, ਕੁਝ ਹਰਾ ਰੰਗ ਪਾ ਲਿਆ ਆਪਾਂ, ਉਸ ਕਲਰ ਦੇ ਬਣਾਵਾਂਗੇ ਕਿਉਂਕਿ ਕਲਰਫੁਲ ਬਣਾਉਣੇ ਆ। ਉਸ ਤੋਂ ਬਾਅਦ ਆਪਾਂ ਬਣਾਵਾਂਗੇ ਯੈਲੋ ਕਲਰ ਦੇ। ਯੈਲੋ ਕਲਰ ਆਪਾਂ ਵਿੱਚ ਮਿਕਸ ਕਰ ਲਿਆ ਤੇ ਯੈਲੋ ਕਲਰ ਦੇ ਲੱਡੂ ਆ ਜਿਹੜੇ ਬਣਾ ਲਵਾਂਗੇ। ਹੁਣ ਆਪਾਂ ਬਣਾਵਾਂਗੇ ਬਿਲਕੁਲ ਰੈੱਡ ਰੈੱਡ ਜੇ ਔਰੇਂਜ ਕਲਰ ਦੇ। ਔਰੇਂਜ ਕਲਰ ਆਪਾਂ ਮਿਕਸ ਕਰ ਲਿਆ। ਔਰੇਂਜ ਕਲਰ ਦੇ ਲੱਡੂ ਆ ਜਿਹੜੇ ਬਿਨਾਂ ਗੈਸ ਵਾਲੇ ਆਪਾਂ ਸਾਰੇ ਲੱਡੂ ਬਣਾ ਲਵਾਂਗੇ ਤੇ ਸਾਰਿਆਂ ਨੂੰ ਆਪਾਂ ਨਾਰੀਅਲ ਦੇ ਬੁਰਾਦੇ ਦੇ ਵਿੱਚ ਕੋਟ ਕਰ ਲਵਾਂਗੇ। ਸਿਰਫ 5 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਣਗੇ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ।